ਗੁੱਡ ਈਵਨਿੰਗ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਹੋਮੋਪੈਥਿਕ ਦਵਾਈਆਂ ਬਾਰੇ। ਤੇ ਆਮ ਹੀ ਲੋਕ ਆਉਂਦੇ ਆ ਇੱਥੇ, ਗੱਲਾਂ ਕਰਦੇ, "ਡਾਕਟਰ ਸਾਹਿਬ, ਅਸੀਂ ਹੋਮੋਪੈਥਿਕ ਦਵਾਈ ਬਹੁਤ ਟਾਈਮ ਖਾਧੀ ਆ ਪਰ ਫਰਕ ਨਹੀਂ ਪਿਆ ਤੇ ਅਸੀਂ ਹੋਮੋਪੈਥਿਕ ਦਵਾਈ ਖਾਣਾ ਚਾਹੁੰਦੇ ਆ, ਕਿੰਨੇ ਟਾਈਮ 'ਚ ਫਰਕ ਪੈ ਜਾਊਗਾ?" ਲੋਕ ਪਤਾ ਨਹੀਂ ਕਿੰਨੇ ਤਰ੍ਹਾਂ ਦੇ ਸਵਾਲ ਕਰਦੇ ਆ, ਪਰ ਗੱਲ ਤੁਹਾਨੂੰ ਕਰਨੀ ਚਾਹੁੰਦਾ, ਜਦੋਂ ਸਾਡੇ ਕੋਲ ਦਾ ਕੋਈ ਵੀ ਪੇਸ਼ੈਂਟ ਆਉਂਦਾ, ਬਹੁਤ ਜ਼ਿਆਦਾ ਲੇਟ ਆਉਂਦਾ ਵਾ। ਉਹ ਸਾਰੇ ਪਾਸੋਂ ਦਵਾਈਆਂ ਖਾ ਖਾ ਕੇ ਅੱਕ ਥੱਕ ਕੇ ਫਿਰ ਸਾਡੇ ਕੋਲ ਆਉਂਦੇ ਆ। ਕਿਸੇ ਕਿਸੇ ਤਰ੍ਹਾਂ ਰੈਫਰੈਂਸ ਕੀਤੇ ਜਾਂਦੇ ਆ ਵੀ ਉਹ ਡਾਕਟਰ ਕੋਲ ਜਾਓ, ਉਹ ਹੋਮੋਪੈਥਿਕ ਦਾ ਬਹੁਤ ਵਧੀਆ ਕੰਮ ਕਰਦਾ ਵਾ। ਆਖਰੀ ਅਵਸਥਾ 'ਚ ਬੰਦਾ ਸਾਡੇ ਕੋਲ ਆਉਂਦਾ, ਜਦੋਂ ਉਹ ਐਲੋਪੈਥਿਕ ਦਵਾਈਆਂ, ਦੇਸੀ ਦਵਾਈਆਂ, ਪਤਾ ਨਹੀਂ ਕਿੰਨੇ ਤਰ੍ਹਾਂ ਦੀਆਂ ਦਵਾਈਆਂ ਖਾ ਖਾ ਕੇ ਅੱਕ ਚੁੱਕਿਆ ਹੁੰਦਾ ਵਾ। ਤੇ ਸਾਡੇ ਦੁਆਰਾ ਜਦੋਂ ਸਾਡੇ ਕੋਲ ਆਉਂਦਾ, ਉਹਦੀ ਕੰਡੀਸ਼ਨ ਉਹਦੀ ਇਸ ਤਰ੍ਹਾਂ ਇੰਨੀ ਡਾਊਨ ਹੋਈ, ਕ੍ਰਿਟੀਕਲ ਹੋ ਜਾਂਦੀ ਆ, ਫਿਰ ਉਦੋਂ ਹੋਮੋਪੈਥਿਕ ਦਵਾਈ ਥੋੜ੍ਹਾ ਟਾਈਮ ਲਾਉਂਦੀ ਆ। ਜਦੋਂ ਕੋਈ ਇਨਸਾਨ ਪੇਸ਼ੈਂਟ ਇੱਕਦਮ ਅਚਾਨਕ ਆ ਜਾਵੇ, ਉੱਥੇ ਆ ਬਹੁਤ ਵਧੀਆ ਕੰਮ ਕਰਦੀ ਆ। ਜਦੋਂ ਤੱਕ ਸਹੀ ਦਵਾਈ ਬਾਰੇ ਕੀਤਾ ਜਾਵੇ, ਸਹੀ ਦਵਾਈ ਦੀ ਸਿਲੈਕਸ਼ਨ ਕਰਨੀ ਬਹੁਤ ਸੌਖੀ ਆਸਾਨ ਨਹੀਂ ਹੈਗੀ। ਸਾਰੇ ਮਾਨਸਿਕ ਅਤੇ ਸਿੰਪਟਮ ਲੈ ਕੇ ਸਹੀ ਦਵਾਈ ਦੀ ਚੋਣ ਕੀਤੀ ਜਾਂਦੀ ਆ। ਹੋਮੋਪੈਥੀ ਵਿੱਚ ਸਾਰੀ ਹਿਸਟਰੀ ਲੈ ਕੇ ਪੁਰਾਣੇ ਕੀਤੇ ਕੀਤੇ ਗਏ ਰੋਗਾਂ ਦੀ, ਨਵੇਂ ਕੀਤੇ ਰੋਗਾਂ ਦੀ, ਕੀ ਬੰਦੇ ਨੇ ਖਾਧਾ, ਬੰਦੇ ਦਾ ਪੇਸ਼ਾ ਕਿਸ ਤਰ੍ਹਾਂ ਦਾ, ਸਾਰੇ ਸਿੰਪਟਮ ਲੈ ਕੇ ਫਿਰ ਇੱਕ ਸਹੀ ਦਵਾਈ ਦੀ ਚੋਣ ਕੀਤੀ ਜਾਂਦੀ ਆ। ਇਹ ਇੱਕਦਮ ਟੋਟਕੇ ਵਾਲਾ ਕੰਮ ਹੈ ਨਹੀਂ ਗਾ। ਕੁਝ ਡਾਕਟਰ ਹੈਗੇ ਆ ਜੋ ਟੋਟਕੇਬਾਜ਼ੀ ਕਰਦੇ ਆ, ਤਾਂ ਹੀ ਉਹ ਹੋਮੋਪੈਥੀ ਵਿੱਚ ਪੇਸ਼ੈਂਟ ਬਲੀਵ ਨਹੀਂ ਕਰਦੇ ਵੀ ਹੋਮੋਪੈਥੀ ਟੋਟਕਿਆਂ ਸਿਰ 'ਤੇ ਹੋਮੋਪੈਥੀ ਨਹੀਂ ਹੈਗੀ। ਇਹ ਬਹੁਤ ਜ਼ਿਆਦਾ ਡੂੰਘੀ ਸਾਇੰਸ ਆ। ਇਸ ਨੂੰ ਸਮਝਣ ਵਾਸਤੇ ਡਾਕਟਰ ਵਿਲੀਅਮ ਬੋਰਕ ਦੀ ਰੈਪਰਟਰੀ, ਡਾਕਟਰ ਕੈਂਟ ਰੈਪਰਟਰੀ, ਡਾਕਟਰ ਗੁਰਨਾਮ ਸਿੰਘ ਦੀ ਬੁੱਕਸ, ਡਾਕਟਰ ਐਲਨ ਦੀ ਬੁੱਕਸ, ਨਾ ਜਾਣੇ ਪਤਾ ਨਹੀਂ ਕਿੰਨੇ ਕੁ ਬੁੱਕਸ ਹੋਮੋਪੈਥੀ ਦੀਆਂ, ਉਹਨਾਂ ਨੂੰ ਧਿਆਨ ਨਾਲ ਪੜ੍ਹੋ। ਅਤੇ ਬਾਕੀ ਇਹ ਆਸਾਨ ਕੰਮ ਨਹੀਂ ਹੈਗਾ ਸਿਲੈਕਸ਼ਨ ਕਰਨਾ। ਸਭ ਤੋਂ ਔਖੀ ਆ ਸਿੰਪਟਮ ਲੈ ਕੇ ਦਵਾਈ ਦੀ ਚੋਣ ਕਰਨੀ। ਜਿਸ ਨੂੰ ਉਹ ਆ ਗਈ, ਉਹ ਇੱਕ ਵਧੀਆ ਹੋਮੋਪੈਥਿਕ ਡਾਕਟਰ ਬਣ ਸਕਦਾ ਵਾ। ਪਰ ਜੇ ਤੁਸੀਂ ਕੋਈ ਵੀ ਸਲਾਹ ਲੈਣਾ ਚਾਹੁੰਦੇ ਹੋ ਤੇ ਮੈਸੇਜ ਕਰ ਸਕਦੇ ਹੋ। Good morning friends, why struggle to homeopathy and India? ਬਹੁਤ ਰੀਜ਼ਨ ਆ ਜੋ ਹੋਮੋਪੈਥੀ ਹੌਲੀ ਹੌਲੀ ਕਰਕੇ ਅੱਗੇ ਨੂੰ ਵਧ ਰਹੀ ਹੈ ਜਾਂ ਲੋਕਾਂ ਦੇ ਦਿਮਾਗ 'ਚ ਬਹੁਤ ਜ਼ਿਆਦਾ ਮਿੱਥ ਵੜੀਆਂ ਹੋਈਆਂ। ਅੱਜ ਇਸ ਵਿਸ਼ੇ ਬਾਰੇ ਗੱਲ ਕਰਾਂਗੇ। ਦਾ ਫਸਟ ਰੀਜ਼ਨ ਆ ਟੋਟਕੇਬਾਜ਼ੀ, ਕਿਉਂਕਿ ਹੋਮੋਪੈਥੀ ਦੇ ਬਹੁਤ ਡਾਕਟਰ ਆ ਜੋ ਸਿਰਫ ਵਿਊ ਲੈਣ ਦੇ ਮਾਰੇ ਵੀਡੀਓ ਪਾ ਰਹੇ ਆ। ਉਹ ਟੋਟਕੇਬਾਜ਼ੀ ਆ। 100 ਤੋਂ ਇੱਕ ਮਰੀਜ਼ ਦਾ ਠੀਕ ਹੋਣਾ ਇਹ ਕੋਈ ਵੱਡੀ ਗੱਲ ਨਹੀਂ, ਜਿਹੜੇ ਬਾਕੀ 99 ਮਰੀਜ਼ ਆ ਉਹਨਾਂ ਦਾ ਕੀ, ਜਿਹੜੇ ਕਿ ਸੁਣ ਕੇ ਦਵਾਈ ਖਾ ਲੈਂਦੇ ਆ? ਪੇਟ ਦੇ ਰੋਗ ਦੀ ਦਵਾਈ ਨਕਸ ਵੋਮਿਕਾ ਦੇ ਦੀ ਆ, ਉਹ 100 ਚੋਂ 100 ਮਰੀਜ਼ ਨੇ ਖਾ ਲਈ, ਵਿੱਚੋਂ ਮਰੀਜ਼ ਇੱਕ ਤੇ ਦੋ ਠੀਕ ਹੋਇਆ, ਬਾਕੀ 98 99 ਦਾ ਕੀ? ਉਹਨਾਂ ਦੇ ਦਿਮਾਗ 'ਚ ਤਾਂ ਇਹੀ ਜਾਂਦੀ ਹੈ ਵੀ ਹੋਮੋਪੈਥੀ ਕੰਮ ਨਹੀਂ ਕਰਦੀ। ਤੇ ਇਹ ਪਹਿਲਾ ਫਸਟ ਰੀਜ਼ਨ ਆ ਟੋਟਕੇਬਾਜ਼ੀ। ਸੈਕਿੰਡ ਹੈਗਾ, ਲੋਕਾਂ ਦੇ ਦਿਮਾਗ 'ਚ ਇਹ ਗੱਲ ਵੜੀ ਹੋਈ ਆ ਵੀ ਹੋਮੋਪੈਥੀ ਬਹੁਤ ਹੌਲੀ ਅਸਰ ਕਰਦੀ ਆ, ਕਿਉਂਕਿ ਹੋਮੋਪੈਥੀ ਡਾਕਟਰ ਕੋਲ ਮਰੀਜ਼ ਉਦੋਂ ਆਉਂਦਾ ਵਾ ਜਦੋਂ ਉਹ